ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡਾ B P T ਦਾ ਜਿਹੜਾ ਸਿਲੇਬਸ ਹੈ, ਉਹ ਜਾਰੀ ਹੋ ਚੁੱਕਿਆ ਹੈ B P T ਦੋ ਹਜ਼ਾਰ ਪੱਚੀ ਦੇ ਲਈ, ਠੀਕ ਹੈ। ਨਵਾਂ ਸਿਲੇਬਸ ਹੈ ਜਿਹੜਾ, ਠੀਕ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ਕਾਫੀ ਕੈਂਡੀਡੇਟਸ ਨੂੰ ਕਨਫਿਊਜ਼ਨ ਸੀ। ਕਨਫਿਊਜ਼ਨ ਕਿਉਂ ਹੋ ਗਈ? ਕਿਉਂਕਿ ਜਿਹੜਾ ਡਿਪਾਰਟਮੈਂਟ ਨੇ ਲੈਟਰ ਜਾਰੀ ਕੀਤਾ ਸੀ ਅੱਠ ਇੱਕ ਪੱਚੀ ਨੂੰ, ਠੀਕ ਹੈ, ਉਸ ਤੋਂ ਬਾਅਦ ਇੱਕ ਨੌਂ ਤਰੀਕ ਨੂੰ ਲੈਟਰ ਜਾਰੀ ਹੋਇਆ, ਇੱਕ ਦਸ ਤਰੀਕ ਨੂੰ। ਕਾਰਨ ਕੀ ਸੀ ਕਿ ਅੱਠ ਇੱਕ ਪੱਚੀ ਵਾਲੇ ਵਿੱਚ ਉਹਨਾਂ ਤੋਂ ਗਲਤੀ ਨਾਲ ਡਿਸਟ੍ਰਿਕਟ ਕੇਡਰ ਦਾ ਜਿਹੜਾ ਸਿਲੇਬਸ ਆ, ਉਹ ਪੁਰਾਣੇ ਲਾਅ ਵਾਲਾ ਹੀ ਜਿਹੜਾ ਐਡ ਹੋ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੇ ਸੋਧ ਕਰਕੇ ਨੌਂ ਇੱਕ ਪੱਚੀ ਨੂੰ ਲੈਟਰ ਜਾਰੀ ਕੀਤਾ ਤੇ ਫਾਈਨਲੀ ਇੱਕ ਨਵੀਂ ਸੋਧ ਕੀਤੀ ਦਸ ਇੱਕ ਪੱਚੀ ਵਾਲੇ ਲੈਟਰ ਵਿੱਚ, ਜਿਹਦੇ 'ਚ ਉਹਨਾਂ ਨੇ ਦੱਸਿਆ ਕਿ ਨੱਬੇ ਨੰਬਰ ਦਾ ਜਿਹੜਾ ਤੁਹਾਡਾ ਪੇਪਰ ਹੈ, ਉਹ ਹੋਵੇਗਾ, ਠੀਕ ਹੈ। ਆਪਾਂ ਤੁਹਾਨੂੰ ਡਿਟੇਲ ਵਿੱਚ ਸਾਰਾ ਕੁਝ ਦੱਸਾਂਗੇ ਕੀ ਕੁਝ ਹੈ ਇਹਦੇ ਵਿੱਚ, ਤੁਹਾਡੀ ਕਨਫਿਊਜ਼ਨ ਦੂਰ ਹੋ ਜਾਵੇਗੀ, ਠੀਕ ਹੈ। ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਨੂੰ B P T ਦਾ ਜਿਹੜਾ ਕੋਰਸ ਕਰਵਾ ਰਹੇ ਹਾਂ, B P T ਦਾ ਜਿਹੜਾ ਕੋਰਸ ਹੈ, ਤੁਹਾਨੂੰ ਫੁੱਲ ਵੀਡੀਓ ਰਿਕਾਰਡਡ ਲੈਕਚਰ ਮਿਲਣਗੇ ਇਹਦੇ ਵਿੱਚ, ਠੀਕ ਹੈ। ਇਸ ਤੋਂ ਇਲਾਵਾ P D F ਮਿਲਣਗੇ ਸਾਰੇ ਨਵੇਂ ਲੇਟੈਸਟ ਸਿਲੇਬਸ ਦੇ ਅਨੁਸਾਰ। ਉਸ ਤੋਂ ਇਲਾਵਾ ਅਸੀਂ ਦਸ ਦਸ ਨੰਬਰਾਂ ਦੇ ਟੈਸਟ ਪਾਉਂਦੇ ਹਾਂ, ਹਰੇਕ ਜਿਹੜੇ ਟੈਸਟ ਹੈ ਤੁਹਾਨੂੰ ਐਪ ਉੱਤੇ ਮਿਲਣਗੇ। ਉਸ ਤੋਂ ਇਲਾਵਾ ਅਸੀਂ ਫਾਈਨਲੀ ਤੁਹਾਨੂੰ ਪੰਜ ਮੌਕ ਟੈਸਟ ਕਰਵਾਵਾਂਗੇ, ਠੀਕ ਹੈ। ਪੰਜ ਮੌਕ ਟੈਸਟ ਹੋਣਗੇ ਤੁਹਾਡੇ, ਜਿਹੜੇ ਕਿ ਤੁਹਾਡੇ ਪ੍ਰੋਪਰ ਜਿਹੜਾ ਪੇਪਰ ਹੋਣਾ ਹੈ ਨੱਬੇ ਨੰਬਰ ਦਾ, ਉਹਦੇ ਪੈਟਰਨ ਉੱਤੇ ਹੋਣਗੇ, ਠੀਕ ਹੈ। ਇਹ ਸਾਰਾ ਕੁਝ ਤੁਹਾਨੂੰ ਸਾਡੇ ਕੋਰਸ ਵਿੱਚ ਮਿਲੇਗਾ। ਕੋਰਸ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ, ਇਸ ਦੇ ਲਈ ਤੁਸੀਂ WhatsApp ਕਰ ਸਕਦੇ ਹੋ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ, ਜਾਂ ਫਿਰ ਤੁਸੀਂ ਨੀਚੇ ਸਾਡਾ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਐਪ ਦਾ ਲਿੰਕ ਮਿਲ ਜਾਵੇਗਾ, ਜਾਂ ਫਿਰ ਤੁਸੀਂ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਇਸ ਨੰਬਰ ਉੱਤੇ WhatsApp ਕਰ ਲਿਓ, ਠੀਕ ਹੈ। ਇਹ WhatsApp number ਹੈ, ਠੀਕ ਹੈ, ਇੱਥੇ WhatsApp ਕਰ ਲਿਓ, ਕਾਲਿੰਗ ਨੰਬਰ ਨਹੀਂ ਹੈ, ਇਹ WhatsApp number ਹੈ, ਠੀਕ ਹੈ। ਤੇ ਤੁਹਾਨੂੰ ਉੱਥੇ ਸਾਰੀ ਡਿਟੇਲ ਹੈ ਜਿਹੜੀ ਮਿਲ ਜਾਵੇਗੀ, ਠੀਕ ਹੈ। ਤੁਹਾਨੂੰ ਨੀਚੇ ਨੰਬਰ ਸ਼ੋ ਵੀ ਹੋ ਰਿਹਾ ਹੋਣਾ WhatsApp ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ। ਅਸੀਂ ਤੁਹਾਨੂੰ ਉੱਤੇ ਸਾਰੀ ਡਿਟੇਲ ਦੇ ਦੇਵਾਂਗੇ ਕਿ ਕਿਵੇਂ ਤੁਸੀਂ ਜਿਹੜਾ ਕੋਰਸ ਹੈ ਜੁਆਇਨ ਕਰ ਸਕਦੇ ਹੋ, ਠੀਕ ਹੈ। B P T ਦੋ ਹਜ਼ਾਰ ਤੇਈ ਵਿੱਚ ਅਸੀਂ ਪਹਿਲੀ ਵਾਰ ਜਿਹੜਾ ਆਪਣਾ ਕੋਰਸ ਸ਼ੁਰੂ ਕੀਤਾ ਸੀਗਾ। ਦੋ ਹਜ਼ਾਰ ਤੇਈ ਵਾਲੇ ਕੋਰਸ ਵਿੱਚ ਸਾਡੇ ਸੌ ਦੇ ਕਰੀਬ ਤੁਹਾਡੇ ਜ਼ਿਲ੍ਹਾ ਕੇਡਰ ਦੇ ਕੈਂਡੀਡੇਟ ਕਰੀਬ ਕਰੀਬ ਸੌ ਦੇ ਕਰੀਬ ਜਿਹੜੇ ਕਲੀਅਰ ਹੋਏ ਸੀ। ਉਸ ਤੋਂ ਇਲਾਵਾ ਸਾਡੇ ਤੀਹ ਦੇ ਕਰੀਬ, ਸੌਰੀ, ਤੀਹ ਪਲੱਸ ਜਿਹੜੇ ਕੈਂਡੀਡੇਟ ਸਨ, ਉਹ ਜਿਹੜੇ ਤੁਹਾਡੇ ਆਰਮਡ ਕੇਡਰ ਦੇ ਕਰੀਬ ਜਿਹੜੇ ਕਲੀਅਰ ਸਾਡੇ ਹੋਏ ਸਨ। ਇਸ ਕਰਕੇ ਸੇਮ ਉਸੇ ਚੀਜ਼ ਨੂੰ ਅਸੀਂ ਜਾਰੀ ਰੱਖਦੇ ਹੋਏ B P T ਦੋ ਹਜ਼ਾਰ ਪੱਚੀ ਦਾ ਵੀ ਕੋਰਸ ਕਰਵਾ ਰਹੇ ਹਾਂ ਤੁਹਾਨੂੰ। ਬਹੁਤ ਵਧੀਆ ਕੋਰਸ ਰਹੇਗਾ ਇਹ, ਠੀਕ ਹੈ। ਇਸ ਕਰਕੇ ਸਾਰੇ ਕੈਂਡੀਡੇਟ ਹੈ ਜਿਹੜੇ ਨਵੇਂ ਕੈਂਡੀਡੇਟ ਹੈ, ਉਹ ਜੁਆਇਨ ਕਰ ਸਕਦੇ ਹਨ। ਚਲੋ ਹੁਣ ਤੁਹਾਨੂੰ ਅੱਗੇ ਦੱਸਦੇ ਹਾਂ। ਦੇਖੋ, ਜਿਹੜਾ ਤੁਹਾਡਾ B P T ਦਾ ਇਸ ਵਾਰ ਪੇਪਰ ਹੈ, ਤੁਹਾਡਾ ਪੇਪਰ B P T ਦਾ ਜਿਹੜਾ ਤੁਹਾਡਾ ਹੋਵੇਗਾ, ਉਹ ਨੱਬੇ ਨੰਬਰ ਦਾ ਹੋਵੇਗਾ, ਠੀਕ ਹੈ। ਇਹਦੇ ਵਿੱਚ ਕੀ ਹੋਵੇਗਾ? ਜਿਹੜੇ ਤੁਹਾਡੇ ਸਰਟੀਫਿਕੇਟ ਹੋਣਗੇ ਸੀ ਸੀ ਇੱਕ, ਦੋ ਅਤੇ ਤਿੰਨ, ਇਹਨਾਂ ਤਿੰਨਾਂ ਦੇ ਤੁਹਾਨੂੰ ਮੈਕਸੀਮਮ ਜਿਹੜੇ ਨੰਬਰ, ਅੱਗੇ ਪੰਜ ਹੁੰਦੇ ਸੀਗੇ, ਇਸ ਵਾਰ ਕੀ ਹੈ, ਇਹ ਇਨਕਰੀਜ਼ ਹੋ ਗਏ ਨੇ। ਇਸ ਵਾਰ ਮੈਕਸੀਮਮ ਨੰਬਰ ਹੈ ਜਿਹੜੇ ਤੁਹਾਡੇ ਅੱਠ ਹੋਣਗੇ। ਉਸ ਤੋਂ ਇਲਾਵਾ ਇੱਕ ਇਹਨਾਂ ਨੇ ਨਵੀਂ ਚੀਜ਼ ਇੰਟਰੋਡਿਊਸ ਕੀਤੀ ਹੈ, ਡੀਜੀਪੀ ਡਿਸਕ, ਠੀਕ ਹੈ। ਜਿਨ੍ਹਾਂ ਕੋਲ ਡੀਜੀਪੀ ਡਿਸਕਾਂ ਨੇ, ਉਹਨਾਂ ਨੂੰ ਮੈਕਸੀਮਮ ਜਿਹੜੇ ਇੱਥੇ ਦੋ ਨੰਬਰ ਹੋਰ ਮਿਲਣਗੇ, ਠੀਕ ਹੈ। ਇਹ ਸਾਰਾ ਐਡ ਔਨ ਹੋ ਕੇ ਹੋ ਗਿਆ ਸੌ ਨੰਬਰ ਦਾ, ਠੀਕ ਹੈ। ਪੇਪਰ ਤੁਹਾਡਾ ਰਿਟਨ ਰਹੇਗਾ ਨੱਬੇ ਨੰਬਰ ਦਾ, ਸੀ ਸੀ ਇੱਕ, ਦੋ, ਤਿੰਨ ਜਿਹੜੇ ਤੁਹਾਡੇ ਅੱਠ ਨੰਬਰ ਦੇ, ਠੀਕ ਹੈ, ਤੇ ਡੀਜੀਪੀ ਡਿਸਕ ਹੈ ਜਿਹੜਾ ਤੁਹਾਡਾ ਦੋ ਨੰਬਰ ਦੀ। ਸਭ ਤੋਂ ਪਹਿਲਾਂ ਦੇਖੋ, ਜਿਹੜਾ ਤੁਹਾਡਾ ਅੱਠ ਇੱਕ ਪੱਚੀ ਨੂੰ ਇਹ ਲੈਟਰ ਜਾਰੀ ਹੋਇਆ ਸੀ, ਠੀਕ ਹੈ। ਇਹਦੇ ਵਿੱਚ ਉਹਨਾਂ ਨੇ ਸਟੈਂਡਿੰਗ ਆਰਡਰ ਜਿਹੜਾ ਜਾਰੀ ਕੀਤਾ ਸੀ, ਸਟੈਂਡਿੰਗ ਆਰਡਰ ਕਾਹਦੇ ਸੰਬੰਧ ਵਿੱਚ ਹੈ ਤੁਹਾਡਾ? ਬੇਸਿਕ ਪ੍ਰੋਫੀਸ਼ੀਐਂਸੀ ਟੈਸਟ ਜਿਹੜਾ ਪੱਚੀ ਨੰਬਰ ਦੇ ਸੰਬੰਧ ਵਿੱਚ, ਠੀਕ ਹੈ। ਅੱਗੇ ਤੁਹਾਨੂੰ ਡਿਟੇਲ 'ਚ ਦਿਖਾਉਂਦੇ ਹੋਰ ਇਸ ਵਿੱਚ ਕੀ ਕੁਛ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਸਟੈਂਡਿੰਗ ਆਰਡਰ ਹੈ ਤੁਹਾਡੇ ਰੂਲ ਹੈ ਜਿਹੜਾ ਤੇਰਾਂ ਪੁਆਇੰਟ ਵੀਹ ਦੇ ਅੰਡਰ ਹੀ ਜਾਰੀ ਕੀਤਾ ਗਿਆ ਹੈ, ਠੀਕ ਹੈ। ਪੱਚੀ ਪਰਸੈਂਟ ਕੋਟੇ ਤੇ ਜਿਹੜਾ ਪੇਪਰ ਹੁੰਦਾ ਹੈ, ਇੱਕ ਇਹਦੇ 'ਚ ਜਿਹੜੇ ਨਵੇਂ ਕੈਂਡੀਡੇਟ ਆ, ਉਹ ਕਿੰਨੇ ਦੇਰ ਬਾਅਦ ਪੇਪਰ ਦੇ ਸਕਦੇ ਆ, ਠੀਕ ਹੈ? ਤੁਸੀਂ ਸੱਤਵੇਂ ਇਹਦਾ ਕਲੌਜ਼ ਦਾ ਤੀਜਾ ਪੁਆਇੰਟ ਦੇਖ ਸਕਦੇ ਹੋ, ਠੀਕ ਹੈ। ਦਸ ਪਲੱਸ ਦੋ ਤੋਂ ਬਾਅਦ ਜਿਹੜੇ ਭਰਤੀ ਹੋਏ ਆ, ਉਹ ਤਿੰਨ ਸਾਲ ਦੀ ਸਰਵਿਸ ਤੋਂ ਬਾਅਦ ਜਿਹੜਾ ਇਹ ਪੇਪਰ ਹੈ ਉਹ ਦੇ ਸਕਣਗੇ, ਠੀਕ ਹੈ। ਬਾਕੀ ਜੇ ਤੁਹਾਨੂੰ ਇਹ ਪੀਡੀਐਫ ਚਾਹੀਦੀ ਹੈ, ਪੀਡੀਐਫ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਉੱਤੇ ਮਿਲ ਜਾਵੇਗੀ। ਟੈਲੀਗ੍ਰਾਮ ਚੈਨਲ ਦਾ ਵੀ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਮਿਲ ਜਾਵੇਗਾ, ਠੀਕ ਹੈ। ਉੱਥੋਂ ਤੁਸੀਂ ਲੈ ਲਿਓ ਲਿੰਕ, ਜਾਂ ਫਿਰ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੋਂ ਤੁਸੀਂ WhatsApp ਕਰ ਸਕਦੇ ਹੋ। ਕੋਈ ਵੀ ਜਾਣਕਾਰੀ ਤੁਹਾਨੂੰ ਚਾਹੀਦੀ ਹੈ, WhatsApp number ਹੈ, ਠੀਕ ਹੈ। ਅੱਗੇ ਦੇਖੋ, ਹੁਣ ਦੇਖੋ ਜਿਹੜਾ ਤੁਹਾਡਾ ਰਿਟਨ ਟੈਸਟ ਹੈ, ਰਿਟਨ ਟੈਸਟ ਵਿੱਚ ਇਹਨਾਂ ਨੇ ਕੀ ਲਿਖਿਆ ਹੈ? ਰਿਟਨ ਟੈਸਟ ਵਿੱਚ ਜਿਹੜਾ ਤੁਹਾਡਾ ਨੱਬੇ ਨੰਬਰ ਦਾ ਜਿਹੜਾ ਰਿਟਨ ਪੇਪਰ ਹੋਵੇਗਾ, ਠੀਕ ਹੈ। ਸਰਵਿਸ ਰਿਕਾਰਡ ਦੇ ਨੰਬਰ ਕਿੰਨੇ ਹੋਣਗੇ? ਦਸ ਮਾਰਕਸ, ਠੀਕ ਹੈ। ਨੱਬੇ ਨੰਬਰ ਦਾ ਰਿਟਨ ਪੇਪਰ, ਸਰਵਿਸ ਰਿਕਾਰਡ ਦੇ ਦਸ ਮਾਰਕਸ ਹੋਣਗੇ। ਦੋਨਾਂ ਦੇ ਲਈ ਸੇਮ ਹੀ ਰਹੇਗਾ, ਠੀਕ ਹੈ, ਡਿਸਟ੍ਰਿਕਟ ਪੁਲਿਸ ਦੇ ਲਈ ਵੀ ਤੇ ਆਰਮਡ ਪੁਲਿਸ ਦੇ ਲਈ ਵੀ, ਠੀਕ ਹੈ। ਇਹ ਦੋ ਰਹੇਗਾ ਸੇਮ। ਟੋਟਲ ਕਿੰਨੇ ਦਾ ਰਹੇਗਾ? ਸੌ ਨੰਬਰ ਦਾ। ਦੇਖੋ ਹੁਣ ਇਹਨਾਂ ਨੇ ਕੀ ਲਿਖਿਆ ਹੈ ਕਿ ਡਿਸਟ੍ਰਿਕਟ ਪੁਲਿਸ ਦਾ ਜਿਹੜਾ ਸੀ ਅਨੈਕਸਚਰ ਸੀ ਤੇ ਪਿਆ ਹੈ ਅਤੇ ਆਰਮਡ ਪੁਲਿਸ ਦਾ ਅਨੈਕਸਚਰ ਡੀ ਤੇ ਪਿਆ ਹੈ। ਜਿਹੜੇ ਇਹ ਲੈਟਰ ਮਤਲਬ ਕਿ ਜਾਰੀ ਹੋਇਆ ਸੀ, ਇਹਦੇ 'ਚ ਕੀ ਗਲਤੀ ਹੋ ਗਈ ਸੀ? ਮੈਂ ਤੁਹਾਨੂੰ ਪਹਿਲਾਂ ਉਹ ਦਿਖਾ ਦਿੰਦਾ ਕੀ ਗਲਤੀ ਹੋ ਗਈ ਸੀ ਇਹਨਾਂ ਤੋਂ, ਫਿਰ ਦੁਬਾਰੇ ਉਹ ਤਾਂ ਹੀ ਕੈਂਡੀਡੇਟ ਨੂੰ ਜਿਹੜੀ ਕਨਫਿਊਜ਼ਨ ਆ ਗਈ ਸੀ। ਦੇਖੋ, ਜਿਹੜਾ ਆਰਮਡ ਕੇਡਰ ਦਾ ਉਹ ਤਾਂ ਇੱਥੇ ਕਲੀਅਰਲੀ ਹੋ ਗਿਆ ਸੀਗਾ ਕਿ ਤੁਹਾਡਾ ਜਿਹੜਾ ਸਿਲੇਬਸ ਹੈ ਉਹ ਨਵੇਂ law B N S B N S S ਦੇ ਤਹਿਤ ਹੋਵੇਗਾ, ਠੀਕ ਹੈ। ਪਰੰਤੂ ਇੱਥੇ ਗਲਤੀ ਕੀ ਹੋ ਗਈ ਸੀ? ਜਿਹੜਾ ਡਿਸਟ੍ਰਿਕਟ ਪੁਲਿਸ ਦਾ ਸਿਲੇਬਸ ਸੀਗਾ, ਉਹ ਗਲਤੀ ਨਾਲ ਪੁਰਾਣੇ ਵਾਲਾ ਅਟੈਚ ਹੋ ਗਿਆ ਸੀ, ਤਾਂ ਕਰਕੇ ਇਹਨਾਂ ਨੇ ਜਿਹੜਾ ਨਵਾਂ ਲੈਟਰ ਜਾਰੀ ਕੀਤਾ। ਨਵਾਂ ਲੈਟਰ ਤੁਹਾਨੂੰ ਦਿਖਾਉਂਦੇ ਹਾਂ। ਫਿਰ ਇਹ ਨਵਾਂ ਲੈਟਰ ਨੌ ਇੱਕ ਨੂੰ ਜਿਹੜਾ ਜਾਰੀ ਕਰਦੇ ਹੋਏ, ਠੀਕ ਹੈ, ਉਹ ਸੋਧ ਕਰਤੀ ਸੀ। ਜਿਹੜਾ ਡਿਸਟ੍ਰਿਕਟ ਕੇਡਰ ਦਾ ਸਿਲੇਬਸ ਸੀਗਾ, ਉਹ ਵੀ B N S B N S S ਨਵੇਂ ਲਾਅ ਦੇ ਤਹਿਤ ਜਿਹੜਾ ਜਾਰੀ ਕਰ ਦਿੱਤਾ ਸੀ, ਠੀਕ ਹੈ। ਇੱਕ ਕਨਫਿਊਜ਼ਨ ਹੋਰ ਰਹਿ ਗਈ ਸੀ ਇਸ ਵਿੱਚ ਕਿ ਇੱਥੇ ਜਿਹੜਾ ਇਹਨਾਂ ਨੇ ਸਿਲੇਬਸ ਦਿਖਾਇਆ ਹੋਇਆ ਉਹ ਪਚਾਨਵੇਂ ਨੰਬਰ ਦਾ ਸੀਗਾ, ਤੇ ਫਿਰ ਫਾਈਨਲੀ ਫਾਈਨਲੀ ਇੱਥੇ ਦਸ ਇੱਕ ਨੂੰ ਪੱਚੀ ਨੂੰ ਜਿਹੜਾ ਲੈਟਰ ਇਹ ਜਾਰੀ ਹੋਇਆ ਹੈ, ਠੀਕ ਹੈ, ਇਹਦੇ ਵਿੱਚ ਸਾਰਾ ਕਲੀਅਰ ਕਰ ਦਿੱਤਾ ਸੀਗਾ, ਜਿੱਥੇ ਕਿ ਤੁਹਾਨੂੰ ਤੁਸੀਂ ਕਲੀਅਰਲੀ ਦੇਖ ਸਕਦੇ ਹੋ, ਜਿਹੜਾ ਅਨੈਕਸਚਰ ਸੀ ਤੇ ਤੁਹਾਡਾ ਡਿਸਟ੍ਰਿਕਟ ਕੇਡਰ ਦਾ ਇਹ ਸਿਲੇਬਸ ਹੈ ਉਹ ਨੱਬੇ ਨੰਬਰ ਦਾ ਹੈ, ਠੀਕ ਹੈ, ਤੇ ਸੇਮ ਨਵੇਂ ਲਾਅ ਅਨੁਸਾਰ ਰਹੇਗਾ, ਠੀਕ ਹੈ, ਕੋਈ ਕਨਫਿਊਜ਼ਨ ਨਹੀਂ ਹੈ ਇਸ ਵਿੱਚ। ਅਤੇ ਆਰਮਡ ਕੇਡਰ ਦਾ ਵੀ ਜਿਹੜਾ ਤੁਹਾਡਾ ਪੇਪਰ ਹੈ ਉਹ ਨੱਬੇ ਨੰਬਰ ਦਾ ਹੈ, ਸੇਮ ਨਵੇਂ ਲਾਅ ਅਨੁਸਾਰ ਰਹੇਗਾ, ਕੋਈ ਕਨਫਿਊਜ਼ਨ ਨਹੀਂ ਹੈ ਇਸ ਵਿੱਚ, ਠੀਕ ਹੈ। ਹੁਣ ਜਿਹੜੇ ਜਿਹੜੇ ਕੈਂਡੀਡੇਟਸ ਨੂੰ ਬਾਰ-ਬਾਰ ਇਹ ਕਨਫਿਊਜ਼ਨ ਹੋ ਰਹੀ ਸੀ, ਉਹ ਆਪਣੀ ਇਸ ਤੋਂ ਹੁਣ ਜਿਹੜੀ ਤੁਹਾਡੀ ਕਲੀਅਰ ਹੋ ਜਾਣੀ ਚਾਹੀਦੀ ਹੈ ਕਿ ਲੈਟਰ ਦੋ ਤਿੰਨ ਵਾਰ ਜਾਰੀ ਹੋਣ ਕਰਕੇ ਕਨਫਿਊਜ਼ਨ ਆ ਗਈ ਸੀ। ਜਿਹੜਾ ਤੁਹਾਡਾ ਪੇਪਰ ਹੈ ਬਿਲਕੁਲ ਡਿਸਟ੍ਰਿਕਟ ਅਤੇ ਆਰਮਡ ਦੋਹਾਂ ਦਾ ਨਵੇਂ ਲਾਅ ਨਵੇਂ ਸਿਲੇਬਸ ਅਨੁਸਾਰ ਹੋਵੇਗਾ, ਠੀਕ ਹੈ, ਤੇ ਦੋਹਾਂ ਦਾ ਜਿਹੜਾ ਪੇਪਰ ਹੈ ਉਹ ਨੱਬੇ ਨੱਬੇ ਨੰਬਰ ਦਾ ਰਹੇਗਾ। ਦੇਖੋ, ਇਹਦੇ ਵਿੱਚ ਹੁਣ ਤੁਹਾਨੂੰ ਦੁਬਾਰਾ ਦੱਸ ਦਿੰਦਾ ਕਿ ਡਿਸਟ੍ਰਿਕਟ ਅਤੇ ਆਰਮਡ ਦੋਹਾਂ ਦਾ ਸਿਲੇਬਸ ਵੱਖਰਾ ਵੱਖਰਾ ਹੋ ਸਕਦਾ, ਪਰ ਪੇਪਰ ਪੈਟਰਨ ਸੇਮ ਰਹੇਗਾ, ਠੀਕ ਹੈ। ਪੇਪਰ ਪੈਟਰਨ ਸੇਮ ਕਿੱਦਾਂ? ਜਿਹੜਾ ਤੁਹਾਡਾ ਨੱਬੇ ਨੰਬਰ ਦਾ ਪੇਪਰ ਰਹੇਗਾ ਬੀਪੀਟੀ ਦਾ, ਡਿਸਟ੍ਰਿਕਟ ਅਤੇ ਆਰਮਡ ਦੋਹਾਂ ਦਾ, ਇਹਦੇ ਵਿੱਚ ਬੀਐਨਐਸ ਹੈ ਜਿਹੜੀ ਤੁਹਾਡੀ ਉਹ ਤੀਹ ਨੰਬਰਾਂ ਦੀ ਰਹੇਗੀ। ਬੀਐਨਐਸਐਸ ਤੇ ਬੀਐਸਏ ਦੋਨਾਂ ਦੇ ਮਿਲਾ ਕੇ ਕੰਬਾਈਨਡ ਜਿਹੜੇ ਪੰਦਰਾਂ ਨੰਬਰ ਹੋਣਗੇ, ਠੀਕ ਹੈ। ਪੰਜਾਬ ਪੁਲਿਸ ਐਕਟ ਹੈ ਜਿਹੜਾ ਤੁਹਾਡਾ ਪੰਜ ਨੰਬਰ ਦਾ ਰਹੇਗਾ, ਠੀਕ ਹੈ। ਪੰਜਾਬ ਪੁਲਿਸ ਰੂਲ ਪੀਪੀਆਰ ਜਿਹੜਾ ਤੁਹਾਡਾ ਪੱਚੀ ਨੰਬਰ ਦਾ ਰਹੇਗਾ। ਇਸ ਤੋਂ ਇਲਾਵਾ ਜਿਹੜਾ ਤੁਹਾਡਾ ਜੀਕੇ ਤੇ ਮੈਥ ਅੱਗੇ ਕਿੰਨੀ ਹੁੰਦੀ ਸੀ? ਵੀਹ ਨੰਬਰ ਦੀ ਹੁੰਦੀ ਸੀ, ਇਹਦੇ ਵਿੱਚ ਇਹਨਾਂ ਨੇ ਹੋਰ ਘਟਾ ਦਿੱਤੀ ਹੈ। ਹੁਣ ਜੀਕੇ ਤੇ ਮੈਥ ਬਾਕੀ ਜਿਹੜੇ ਬੇਸਿਕ ਕੁਐਸਚਨ ਹੁੰਦੇ ਸਨ ਮੈਂਟਲ ਐਬਿਲਿਟੀ ਵਗੈਰਾ ਦੇ, ਉਹ ਹੁਣ ਕਰ ਦਿੱਤੇ ਨੇ ਪੰਦਰਾਂ ਨੰਬਰ, ਠੀਕ ਹੈ। ਮਤਲਬ ਕਿ ਨੱਬੇ ਵਿੱਚੋਂ ਤੁਹਾਡਾ ਪਝੱਤਰ ਨੰਬਰ ਦਾ ਲਾ ਰਹੇਗਾ ਸਾਰਾ, ਠੀਕ ਹੈ, ਅਤੇ ਪੰਦਰਾਂ ਨੰਬਰ ਦੇ ਤੁਹਾਡੇ ਰਹਿਣ ਵਾਲੇ ਨੇ ਇੱਥੇ ਜੀਕੇ ਅਤੇ ਮੈਥ ਰੀਜ਼ਨਿੰਗ ਵਗੈਰਾ, ਠੀਕ ਹੈ। ਇਹ ਤੁਹਾਡਾ ਕਨਫਿਊਜ਼ਨ ਕਲੀਅਰ ਹੋ ਗਿਆ। ਹੁਣ ਤੁਹਾਨੂੰ ਸਰਟੀਫਿਕੇਟਾਂ ਨੰਬਰ ਬਾਰੇ ਦੱਸਦੇ ਹਾਂ। ਹੁਣ ਦੇਖੋ, ਜਿਹੜਾ ਸਭ ਤੋਂ ਪਹਿਲੇ ਲੈਟਰ ਕੱਢਿਆ ਸੀ, ਉਹਦੇ ਵਿੱਚ ਇਹਨਾਂ ਨੇ ਕਲੀਅਰ ਕਰਤਾ ਸੀਗਾ ਸਰਟੀਫਿਕੇਟ ਦੇ ਨੰਬਰ ਕਿਹੜੇ ਕਿਹੜੇ ਹੋਣਗੇ, ਠੀਕ ਹੈ। ਜਿਹੜਾ ਤੁਹਾਡਾ ਦਸ ਨੰਬਰ ਹੈ, ਠੀਕ ਹੈ, ਦਸ ਨੰਬਰਾਂ ਚੋਂ ਆਪਾਂ ਦੱਸਦੇ ਹਾਂ ਤੁਹਾਨੂੰ ਕਿੰਨੇ ਨੰਬਰ ਨੰਬਰ ਹੋਣਗੇ ਤੁਹਾਡੇ। ਸਭ ਤੋਂ ਪਹਿਲਾਂ ਦੇਖੋ, ਅੱਠ ਮਾਰਕਸ ਹੈ ਜਿਹੜੇ ਇਹਨਾਂ ਨੇ ਕਿਹਾ ਕਲਾਸ ਇੱਕ, ਦੋ ਅਤੇ ਤਿੰਨ, ਠੀਕ ਹੈ। ਇਹਨਾਂ ਤਿੰਨੇ ਸਰਟੀਫਿਕੇਟਾਂ ਦੇ ਲਈ ਤੁਹਾਡੇ ਕਲਾਸ ਇੱਕ, ਦੋ ਅਤੇ ਤਿੰਨ ਤਿੰਨਾਂ ਦੇ ਲਈ ਮੈਕਸੀਮਮ ਨੰਬਰ ਕਿੰਨੇ ਹੋਣਗੇ? ਅੱਠ ਨੰਬਰ, ਠੀਕ ਹੈ। ਮੈਕਸੀਮਮ ਨੰਬਰ ਕਿੰਨੇ ਹੋਣਗੇ ਇੱਥੇ? ਇਹ ਅੱਠ ਨੰਬਰ ਕਿਹਾ ਇਹਨਾਂ ਨੇ, ਠੀਕ ਹੈ। ਉਸ ਤੋਂ ਬਾਅਦ ਡੀਜੀਪੀ ਡਿਸਕ ਦੇ ਲਈ ਕਿੰਨੇ ਹੋਣਗੇ ਮੈਕਸੀਮਮ ਨੰਬਰ? ਦੋ ਹੋਣਗੇ, ਠੀਕ ਹੈ। ਅੱਠ ਪਲੱਸ ਦੋ ਦਸ, ਠੀਕ ਹੈ। ਇਹ ਤੁਹਾਡਾ ਦਸ ਨੰਬਰ ਬਣ ਗਿਆ ਸਰਵਿਸ ਰਿਕਾਰਡ ਦੇ। ਤੁਹਾਡੇ ਸਰਟੀਫਿਕੇਟਾਂ ਦੇ ਮੈਕਸੀਮਮ ਹੋਣਗੇ ਅੱਠ ਤੇ ਡੀਜੀਪੀ ਡਿਸਕ ਦੇ ਮੈਕਸੀਮਮ ਹੋਣਗੇ ਦੋ। ਹੁਣ ਦੇਖੋ, ਡੀਜੀਪੀ ਡਿਸਕ ਦੇ ਕਿਵੇਂ ਨੰਬਰ ਮਿਲਣਗੇ। ਜੇ ਕਿਸੇ ਕੋਲ ਇੱਕ ਡੀਜੀਪੀ ਡਿਸਕ ਹੈ ਤਾਂ ਉਹਨੂੰ ਇੱਕ ਮਾਰਕਸ ਮਿਲੇਗਾ, ਦੋ ਡੀਜੀਪੀ ਡਿਸਕ ਦੇ ਉਹਨੂੰ ਦੋ ਮਾਰਕ ਮਿਲ ਜਾਣਗੇ, ਠੀਕ ਹੈ। ਮੈਕਸੀਮਮ ਜੇ ਕਿਸੇ ਕੋਲ ਦੋ ਡੀਜੀਪੀ ਡਿਸਕ ਆ, ਮਤਲਬ ਉਹਨੂੰ ਦੋ ਨੰਬਰ ਜਿਹੜੇ ਇੱਥੇ ਮਿਲ ਜਾਣਗੇ। ਅਤੇ ਸਰਟੀਫਿਕੇਟਾਂ ਦੇ ਦੇਖੋ, ਜਿਹੜਾ ਕਲਾਸ ਇੱਕ ਦਾ ਸਰਟੀਫਿਕੇਟ ਹੈ ਤੁਹਾਡਾ, ਉਹਦਾ ਅੱਧਾ ਨੰਬਰ ਰਹੇਗਾ, ਠੀਕ ਹੈ। ਕਲਾਸ ਦੋ ਦਾ ਜਿਹੜਾ ਸਰਟੀਫਿਕੇਟ ਹੈ, ਉਹ ਇੱਕ ਬਟਾ ਚਾਰ ਨੰਬਰ ਮਾਰਕਸ ਰਹਿਣਗੇ ਉਹਦੇ, ਠੀਕ ਹੈ। ਮਤਲਬ ਚਾਰ ਸਰਟੀਫਿਕੇਟਾਂ ਦਾ ਇੱਕ ਨੰਬਰ ਬਣੇਗਾ, ਠੀਕ ਹੈ। ਕਲਾਸ ਥਰਡ ਹੈ ਜਿਹੜਾ ਇੱਥੇ ਤੁਹਾਡਾ ਇੱਕ ਬਟਾ ਚਾਰ ਮਾਰਕਸ ਫੋਰ ਪੰਜ, ਜਿਹੜੇ ਪੰਜ ਸਰਟੀਫਿਕੇਟਾਂ ਦੇ ਤੁਹਾਡੇ ਸੀ ਸੀ ਤਿੰਨ ਜਿਹੜੇ ਹੈ, ਪੰਜ ਸਰਟੀਫਿਕੇਟਾਂ ਦਾ ਤੁਹਾਡੇ ਚਾਰ ਨੰਬਰ ਰਹਿਣਗੇ, ਠੀਕ ਹੈ। ਤਕਰੀਬਨ ਮੈਂ ਤੁਹਾਨੂੰ ਦੱਸ ਦਿੰਦਾ ਦੁਬਾਰਾ ਇੱਥੇ ਇਹ ਤੋਂ ਕੀ ਬਣਦਾ ਹੈ। ਜਿਹੜਾ ਤੁਹਾਡਾ ਮਤਲਬ ਕਿ ਕਲਾਸ ਇੱਕ ਦੇ ਜੇਕਰ ਤੁਹਾਡੇ ਕੋਲ ਦੋ ਸਰਟੀਫਿਕੇਟ ਹੋਣਗੇ ਤਾਂ ਤੁਹਾਡਾ ਇੱਕ ਨੰਬਰ ਬਣੇਗਾ, ਠੀਕ ਹੈ। ਅਤੇ ਕਲਾਸ ਟੂ ਦਾ ਜਿਹੜਾ ਤੁਹਾਡੇ ਕੋਲ ਜੇਕਰ ਚਾਰ ਸਰਟੀਫਿਕੇਟ ਹੈ ਕਲਾਸ ਟੂ ਦੇ, ਤਾਂ ਤੁਹਾਡਾ ਇੱਕ ਨੰਬਰ ਬਣੇਗਾ। ਇੱਥੇ ਕਲਾਸ ਤਿੰਨ ਦਾ ਇਹਨਾਂ ਨੇ ਕੀ ਲਿਖਿਆ ਹੈ? ਇੱਕ ਬਟਾ ਚਾਰ ਮਾਰਕ ਫॉर ਪੰਜ ਸੀ ਸੀ ਥਰਡ। ਮਤਲਬ ਕਿ ਜੇ ਤੁਹਾਡੇ ਕੋਲ ਪੰਜ ਸਰਟੀਫਿਕੇਟ ਹੈ ਤਾਂ ਉਹਨਾਂ ਦਾ ਤੁਹਾਨੂੰ ਇੱਕ ਬਟਾ ਚਾਰ ਮਾਰਕਸ ਮਿਲੇਗਾ, ਬਣੇਗਾ। ਇੱਕ ਇੱਕ ਨੰਬਰ ਬਣਾਉਣ ਲਈ ਕਿੰਨੇ ਚਾਹੀਦੇ ਤੁਹਾਨੂੰ? ਪੰਜ ਚੌਕਾ ਵੀਹ, ਠੀਕ ਹੈ। ਤਕਰੀਬਨ ਮਤਲਬ ਕਿ ਤੁਹਾਨੂੰ ਵੀਹ ਸਰਟੀਫਿਕੇਟ ਚਾਹੀਦੇ ਹੋਣਗੇ ਕਲਾਸ ਥ੍ਰੀ ਦੇ ਇੱਕ ਨੰਬਰ ਬਣਾਉਣ ਲਈ, ਠੀਕ ਹੈ। ਦੁਬਾਰਾ ਦੱਸ ਦਿੰਦਾ, ਕਲਾਸ ਵਨ ਦਾ ਜਿਹੜਾ ਤੁਹਾਡਾ ਰਹੇਗਾ ਦੋ ਦੋ ਸਰਟੀਫਿਕੇਟਾਂ ਦਾ ਇੱਕ ਨੰਬਰ ਰਹੇਗਾ, ਕਲਾਸ ਫੋਰ ਦਾ ਜਿਹੜਾ ਤੁਹਾਡਾ ਚਾਰ ਸਰਟੀਫਿਕੇਟਾਂ ਦਾ ਇੱਕ ਨੰਬਰ ਰਹੇਗਾ ਅਤੇ ਕਲਾਸ ਥਰਡ ਦਾ ਜਿਹੜਾ ਤੁਹਾਡਾ ਵੀਹ ਸਰਟੀਫਿਕੇਟਾਂ ਦਾ ਇੱਥੇ ਇੱਕ ਨੰਬਰ ਰਹੇਗਾ, ਠੀਕ ਹੈ। ਡੀਜੀਪੀ ਡਿਸਕ ਦੀ ਇੱਕ ਇੱਕ ਡੀਜੀਪੀ ਡਿਸਕ ਦਾ ਇੱਕ ਇੱਕ ਨੰਬਰ ਜਿਹੜਾ ਤੁਹਾਡਾ ਰਹੇਗਾ। ਸਰਟੀਫਿਕੇਟਾਂ ਦੇ ਜਿਹੜੇ ਤੁਸੀਂ ਮੈਕਸੀਮਮ ਤਿੰਨਾਂ ਦੇ ਕੰਬਾਈਨਡ ਕਿੰਨੇ ਨੰਬਰ ਲੈ ਸਕਦੇ ਹੋ? ਅੱਠ ਨੰਬਰ। ਤਿੰਨਾਂ ਦੇ ਤੁਹਾਡੇ ਕੰਬਾਈਨਡ ਹੋ ਕੇ ਅੱਠ ਨੰਬਰ ਬਣਨੇ ਚਾਹੀਦੇ। ਡੀਜੀਪੀ ਡਿਸਕ ਦੇ ਤੁਹਾਡੇ ਕੰਬਾਈਨਡ ਜਿਹੜੇ ਦੋ ਨੰਬਰ ਤੁਸੀਂ ਮੈਕਸੀਮਮ ਜਿਹੜੇ ਇਹ ਲੈ ਸਕਦੇ ਹੋ। ਇਹ ਚੀਜ਼ ਅੱਗੇ ਨਾਲੋਂ ਹੁਣ ਇਹਨਾਂ ਨੇ ਮਤਲਬ ਕਿ ਡਿਫਰੈਂਟ ਕੀਤੀ ਹੈ। ਪਹਿਲਾਂ ਕੀ ਹੁੰਦਾ ਸੀ, ਤੁਹਾਡੇ ਕੋਲ ਡੀਜੀਪੀ ਡਿਸਕ ਨਹੀਂ ਹੁੰਦੀ ਸੀ, ਸੀਸੀ ਇੱਕ, ਦੋ, ਤਿੰਨ ਇਹਨਾਂ ਤਿੰਨਾਂ ਦੇ ਨੰਬਰ ਹੁੰਦੇ ਸੀ। ਉਹ ਨੰਬਰ ਕਿੰਨੇ ਹੁੰਦੇ ਸੀ ਤੁਹਾਡੇ? ਮੈਕਸਿਮਮ ਪੰਜ ਨੰਬਰ ਹੁੰਦੇ ਸੀਗੇ, ਠੀਕ ਹੈ। ਹੁਣ ਜਿਹੜਾ ਇਹਦੇ ਵਿੱਚ ਚੇਂਜਸ ਇਹ ਕੀਤੇ ਗਏ ਨੇ, ਹੁਣ ਤੁਹਾਡੇ ਮੈਕਸਿਮਮ ਸਰਟੀਫਿਕੇਟਾਂ ਦੇ ਅੱਠ ਨੰਬਰ ਹੋਣਗੇ ਅਤੇ ਇੱਕ ਨਵਾਂ ਇੰਟਰੋਡਿਊਸ ਕੀਤਾ ਗਿਆ ਡੀਜੀਪੀ ਡਿਸਕ, ਉਹਦੇ ਤੁਹਾਡੇ ਦੋ ਨੰਬਰ ਹੋਣਗੇ, ਠੀਕ ਹੈ। ਇਸ ਤੋਂ ਇਲਾਵਾ ਤੁਹਾਨੂੰ ਦੁਬਾਰਾ ਫੇਰ ਦੱਸ ਦਈਏ, ਜਿਹੜੇ ਬੀਪੀਟੀ ਦਾ ਕੋਰਸ ਕਰਨਾ ਚਾਹੁੰਦੇ ਹਨ, ਠੀਕ ਹੈ, ਉਹ ਸਾਨੂੰ WhatsApp ਕਰ ਸਕਦੇ ਹਨ ਨੱਬੇ ਚਾਰ ਇੱਕ ਅੱਠ ਪੰਦਰਾਂ ਦੋ ਸੌ ਬਹੱਤਰ ਉੱਤੇ, ਠੀਕ ਹੈ। ਅਸੀਂ ਪੂਰੇ ਸਿਲੇਬਸ ਦਾ ਜਿਹੜਾ ਨਵਾਂ ਲਾਅ ਹੈ, ਉਹਦੇ ਅਨੁਸਾਰ ਤੁਹਾਨੂੰ ਜਿੰਨਾ ਵੀ ਤੁਹਾਡਾ ਨਵਾਂ ਲਾਅ ਹੈ, ਜਿਵੇਂ ਬੀ ਐਨ ਐਸ ਹੋ ਗਿਆ, ਬੀ ਐਨ ਐਸ ਐਸ ਹੋ ਗਿਆ, ਤੁਹਾਡਾ ਬੀ ਐਸ ਏ ਹੋ ਗਿਆ, ਠੀਕ ਹੈ, ਪੀ ਪੀ ਆਰ ਹੋ ਗਿਆ, ਜੀ ਕੇ, ਮੈਥ, ਰੀਜਨਿੰਗ ਜੋ ਵੀ ਹੈ, ਉਹ ਸਾਰੇ ਦੇ ਤੁਹਾਨੂੰ ਵੀਡੀਓ ਰਿਕਾਰਡਡ ਲੈਕਚਰ ਮਿਲਣਗੇ, ਠੀਕ ਹੈ। Video recorded lecture, online course ਰਹੇਗਾ ਤੁਹਾਡਾ, ਐਪ ਉੱਤੇ ਸਾਰਾ ਰਿਕਾਰਡਡ ਰਹੇਗਾ, ਵੀਡੀਓ ਰਿਕਾਰਡਡ ਲੈਕਚਰ ਪਲੱਸ ਤੁਹਾਨੂੰ ਸਾਰੇ ਦੇ ਪੀਡੀਐਫ ਦਵਾਂਗੇ, ਤੁਸੀਂ ਪ੍ਰਿੰਟ ਆਊਟ ਕਰਵਾ ਸਕਦੇ ਹੋ। ਦਸ ਦਸ ਨੰਬਰਾਂ ਦੇ ਟੈਸਟ ਹੋਣਗੇ ਹਰੇਕ ਦੇ, ਉਹ ਐਪ ਉੱਤੇ ਹੀ ਰਹਿਣਗੇ। ਇਸ ਤੋਂ ਇਲਾਵਾ ਪੰਜ ਮੌਕ ਟੈਸਟ ਰਹਿਣਗੇ ਤੁਹਾਡੇ, ਪੰਜ ਮੌਕ ਟੈਸਟ ਜਿਹੜੇ ਤੁਹਾਡੇ ਨੱਬੇ ਨੰਬਰ ਦਾ ਜਿਵੇਂ ਪ੍ਰੋਪਰ ਪੇਪਰ ਹੁੰਦਾ ਹੈ, ਉਹਦੇ ਪੈਟਰਨ ਉੱਤੇ ਰਹਿਣਗੇ, ਠੀਕ ਹੈ। ਇਹ ਕੋਰਸ ਤੁਸੀਂ ਜੁਆਇਨ ਕਰ ਸਕਦੇ ਹੋ। ਬੀਪੀਟੀ ਦੋ ਹਜ਼ਾਰ ਤੇਈ ਦਾ ਸਾਡਾ ਰਿਜ਼ਲਟ ਬਹੁਤ ਵਧੀਆ ਰਿਹਾ ਸੀਗਾ। ਬੀਪੀਟੀ ਦੋ ਹਜ਼ਾਰ ਤੇਈ ਵਿੱਚ ਸਾਡੇ ਸੌ ਪਲੱਸ ਡਿਸਟ੍ਰਿਕਟ ਕੇਡਰ ਦੇ ਅਤੇ ਤੀਹ ਪਲੱਸ ਸਾਡੇ ਆਰਮਡ ਕੇਡਰ ਦੇ ਕੈਂਡੀਡੇਟ ਹੈ ਜਿਹੜੇ ਉਹ ਕਲੀਅਰ ਹੋਏ ਸਨ, ਠੀਕ ਹੈ। ਉਸੇ ਪੈਟਰਨ ਨੂੰ ਅਸੀਂ ਅੱਗੇ ਤੋਰਦੇ ਹੋਏ ਹੁਣ ਬੀਪੀਟੀ ਦੋ ਹਜ਼ਾਰ ਪੱਚੀ ਦਾ ਜਿਹੜਾ ਕੋਰਸ ਤੁਹਾਨੂੰ ਕਰਵਾ ਰਹੇ ਹਾਂ, ਠੀਕ ਹੈ। ਜਿਹੜੇ ਜਿਹੜੇ ਕੈਂਡੀਡੇਟ ਜੁਆਇਨ ਕਰਨਾ ਚਾਹੁੰਦੇ ਹਨ, ਹੁਣੇ ਹੀ WhatsApp ਕਰ ਸਕਦੇ ਹਨ। WhatsApp ਕਰਨਾ ਹੈ ਤੁਸੀਂ ਨੱਬੇ ਚਾਰ ਇੱਕ ਅੱਠ ਪੰਦਰਾਂ ਦੋ ਸੌ ਬਹੱਤਰ ਉੱਤੇ, ਠੀਕ ਹੈ, ਤੇ ਆਪਣੀ ਜਿਹੜੀ ਕੋਈ ਵੀ ਜਾਣਕਾਰੀ ਉੱਥੋਂ ਤੁਸੀਂ ਲੈ ਸਕਦੇ ਹੋ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ।